ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਦੇ ਮੁਖਾਰ ਬਿੰਦ ਤੋਂ AnnadSahib ਜੀ ਦੀ ਬਾਣੀ ਉਚਾਰਨ ਕੀਤੀ ਹੋਈ ਹੈ। ਆਨੰਦ ਦਾ ਮਤਲਬ ਆਪਾਂ ਸਾਰੇ ਜਾਣਦੇ ਹਾਂ, ਖੁਸ਼ੀ, ਖੇੜਾ। ਉਹ ਅਵਸਥਾ ਜਿਸ ਅਵਸਥਾ ਦੇ ਵਿੱਚ ਮਨੁੱਖ ਹਰ ਵੇਲੇ, ਹਰ ਦਮ, ਹਰ ਵਕਤ ਖੁਸ਼ੀਆਂ ਦੇ ਵਿੱਚ ਰਹੇ, ਕੋਈ ਗਮੀ ਨਾ ਹੋਵੇ, ਕੋਈ ਚਿੰਤਾ ਨਾ ਹੋਵੇ, ਡਿਪਰੈਸ਼ਨ ਮੁਕਤ ਹੋਵੇ ਬੰਦਾ, ਉਸ ਅਵਸਥਾ ਨੂੰ ਆਪਾਂ ਆਨੰਦ ਦੀ ਅਵਸਥਾ ਵੀ ਕਹਿ ਸਕਦੇ ਹਾਂ। ਆਨੰਦ ਦੀ ਅਵਸਥਾ ਦੇ ਵਿੱਚ ਹਰ ਵੇਲੇ ਸ਼ੁਕਰਾਨਾ ਕਰਦੇ ਰਹਿਣਾ। ਜੇ ਦੁੱਖ ਆ ਜਾਵੇ ਤਾਂ ਗੁਰੂ ਪਿਆਰਿਓ ਅਰਦਾਸ ਕਰਨੀ ਤੇ ਹਰ ਵੇਲੇ ਰੱਬ ਨੂੰ ਯਾਦ ਕਰਦੇ ਰਹਿਣਾ। ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ, ਹਰ ਵੇਲੇ ਸਿਮਰਨ, ਇਹ ਜ਼ਿੰਦਗੀ ਦਾ ਗਹਿਣਾ ਬਣ ਜਾਂਦਾ ਹੈ। ਸੋ AnnadSahib ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤਾ ਹੋਇਆ ਹੈ। AnnadSahib ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਕ ਨੰਬਰ ਨੌ ਸੌ ਸਤਾਰਾਂ ਤੇ ਸੁਭਾਏਮਾਨ ਹੈ। ਇਸ ਬਾਣੀ ਦੀਆਂ ਚਾਲੀ ਪੌੜੀਆਂ ਹਨ। ਇਹਨਾਂ ਚਾਲੀ ਪੌੜੀਆਂ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਆਨੰਦ ਦੀ ਵਿਆਖਿਆ ਕੀਤੀ ਹੈ ਕਿ ਜੀਵਨ ਦੇ ਵਿੱਚ ਆਨੰਦ ਕਿਵੇਂ ਆਉਂਦਾ ਹੈ, ਆਨੰਦ ਕਿਹੋ ਜਿਹਾ ਹੁੰਦਾ ਹੈ, ਜਦੋਂ ਜੀਵਨ ਵਿੱਚ ਆਨੰਦ ਆ ਜਾਵੇ ਤਾਂ ਜੀਵਨ ਕਿਹੋ ਜਿਹਾ ਬਣ ਜਾਂਦਾ ਹੈ। ਆਓ ਆਪਾਂ ਇਸ ਸ਼ਬਦ ਦੀ ਵਿਆਖਿਆ ਕਰਨ ਦਾ ਯਤਨ ਕਰੀਏ। ਸਭ ਤੋਂ ਪਹਿਲਾਂ ਪਹਿਲੀ ਪੌੜੀ ਦੇ ਅਰਥ ਕਰਾਂਗੇ ਕਿ ਗੁਰੂ ਪਾਤਸ਼ਾਹ ਜੀ ਕੀ ਸਮਝਾਉਣਾ ਕਰਦੇ ਨੇ। AnnadSahib ਬਾਣੀ ਦਾ ਨਾਮ ਹੈ ਜੀ ਆਨੰਦ। ਸਤਿਕਾਰ ਨਾਲ ਅਸੀਂ ਸਾਹਿਬ ਲਗਾ ਦਿੰਦੇ ਹਾਂ, ਜਿਵੇਂ ਜਪਜੀ ਸਾਹਿਬ ਆਖਦੇ ਹਾਂ, ਬਾਣੀ ਦਾ ਨਾਮ ਹੈ ਜਪ ਜੀ ਤੇ ਸਾਹਿਬ ਅਸੀਂ ਸਤਿਕਾਰ ਨਾਲ ਲਗਾਉਂਦੇ ਹਾਂ। ਜਿਵੇਂ ਬਾਣੀ ਦਾ ਨਾਮ ਹੈ ਸੁਖਮਨੀ, ਸਤਿਕਾਰ ਨਾਲ ਅਸੀਂ ਸੁਖਮਨੀ ਸਾਹਿਬ ਕਹਿੰਦੇ ਹਾਂ। ਇਸੇ ਤਰ੍ਹਾਂ ਬਾਣੀ ਦਾ ਨਾਮ ਹੈ ਆਨੰਦ, ਸਾਹਿਬ ਸਤਿਕਾਰ ਨਾਲ ਲਾਉਂਦੇ ਹਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ ਉਹ ਇੱਕ ਪਰਮਾਤਮਾ, ਇੱਕ ਅਕਾਲ ਪੁਰਖ ਜਿਹੜਾ ਸਭਨਾਂ ਦੇ ਵਿੱਚ ਇੱਕ ਰਸ ਵਿਆਪਕ ਹੈ। ਜੇਕਰ ਉਹ ਅਕਾਲ ਪੁਰਖ ਨੂੰ ਮਿਲਣਾ ਹੋਵੇ ਤਾਂ ਸਤਿਗੁਰ ਦੀ ਕਿਰਪਾ ਦੁਆਰਾ, ਬਖਸ਼ਿਸ਼ ਦੁਆਰਾ ਮਿਲਿਆ ਜਾ ਸਕਦਾ ਹੈ। ਰਾਮਕਲੀ ਮਹੱਲਾ ਤੀਜਾ। ਰਾਮਕਲੀ ਰਾਗ ਦਾ ਨਾਮ ਹੈ। ਇਹ ਬਾਣੀ ਤੀਜੇ ਪਾਤਸ਼ਾਹ, ਮਹੱਲਾ ਮਤਲਬ ਸਰੀਰ, ਤੀਜੇ ਸਰੀਰ ਤੀਜੇ ਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੁਆਰਾ ਉਚਾਰਨ ਕੀਤੀ ਹੋਈ ਬਾਣੀ ਆਨੰਦ ਹੈ। ਰਾਮਕਲੀ ਮਹੱਲਾ ਤੀਜਾ ਆਨੰਦ। ਸਤਿਗੁਰ ਫਰਮਾਉਣਾ ਕਰਦੇ ਨੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਹੇ ਮੇਰੀ ਮਾਂ, ਮੈਨੂੰ ਆਨੰਦ ਆ ਗਿਆ, ਮੇਰੇ ਜੀਵਨ ਦੇ ਵਿੱਚ ਇੰਨੀਆਂ ਖੁਸ਼ੀਆਂ ਤੇ ਇੰਨਾ ਖੇੜਾ ਆ ਗਿਆ। ਪਤਾ ਕਿਉਂ? ਕਿਉਂਕਿ ਮੈਂ ਸਤਿਗੁਰੂ ਨੂੰ ਪਾ ਲਿਆ, ਮੇਰਾ ਸਤਿਗੁਰ ਮੈਨੂੰ ਮਿਲ ਗਿਆ ਹੈ ਤੇ ਸਤਿਗੁਰ ਨੇ ਐਸੀ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ, ਮੇਰੇ ਜੀਵਨ ਦੇ ਵਿੱਚ ਉਹ ਆਨੰਦ ਆ ਗਿਆ ਜਿਹੜੇ ਆਨੰਦ ਨੂੰ ਦੁਨੀਆ ਤਰਸਦੀ ਹੈ। ਗੁਰੂ ਪਿਆਰਿਓ, ਸਤਿਗੁਰ ਸਾਡੇ ਐਸੇ ਨੇ, ਜਦੋਂ ਜੀਵਨ ਦੇ ਵਿੱਚ ਵਸ ਜਾਣ ਤਾਂ ਫਿਰ ਉਹ ਰਹਿੰਦੀ ਉਮਰ ਤੱਕ, ਜਦੋਂ ਤੱਕ ਮਨੁੱਖ ਸਰੀਰਕ ਤੌਰ 'ਤੇ ਜਿਉਂਦਾ ਹੈ, ਅਖੀਰਲਾ ਸਵਾਸ ਤੱਕ ਸਤਿਗੁਰ ਉਹਦੇ ਜੀਵਨ ਦੇ ਸਹਾਈ ਬਣਦੇ ਨੇ। ਤੇ ਗੁਰੂ ਪਿਆਰਿਓ, ਆਨੰਦ, ਆਪਾਂ ਆਨੰਦ ਦੀ ਵਿਆਖਿਆ ਕੁਝ ਹੋਰ ਕਰਦੇ ਹਾਂ। ਕਈ ਵਾਰ ਅਸੀਂ ਕੁਝ ਖਾ ਪੀ ਕੇ, ਕੋਈ ਮਿੱਠੀ ਚੀਜ਼ ਖਾ ਕੇ ਕਹਿ ਦਿੰਦੇ ਹਾਂ ਆਨੰਦ ਆ ਗਿਆ। ਕਈ ਵਾਰ ਅਸੀਂ ਕੋਈ ਸੋਹਣੇ ਕੱਪੜੇ ਪਾ ਕੇ ਕਹਿ ਦਿੰਦੇ ਹਾਂ ਆਨੰਦ ਆ ਗਿਆ। ਕਈ ਵਾਰ ਅਸੀਂ ਕਿਤੇ ਘੁੰਮ ਫਿਰ ਕੇ ਕਹਿ ਦਿੰਦੇ ਹਾਂ ਆਨੰਦ ਆ ਗਿਆ। ਪਰ ਜਿਹੜਾ ਉਹ ਆਨੰਦ ਹੈ ਨਾ, ਉਹ ਕੁਝ ਕੁ ਮਿੰਟਾਂ ਦਾ, ਕੁਝ ਕੁ ਸਕਿੰਟਾਂ ਦਾ, ਕੁਝ ਪਲਾਂ ਦਾ ਜਾਂ ਕੁਝ ਘੰਟਿਆਂ ਦਾ ਜਾਂ ਕੁਝ ਦਿਨਾਂ ਦਾ ਹੋ ਸਕਦਾ। ਫਿਰ ਉਹ ਆਨੰਦ ਖਤਮ ਹੋ ਜਾਏਗਾ। ਜੇ ਕੁਝ ਖਾਧਾ, ਪੇਟ ਭਰ ਕੇ ਖਾ ਲਿਆ, ਸ਼ਾਮ ਨੂੰ ਫੇਰ ਭੁੱਖ ਲੱਗੇ ਹੋਣੀ ਆ। ਜੇ ਸ਼ਾਮ ਨੂੰ ਖਾਧਾ, ਸਵੇਰ ਨੂੰ ਫੇਰ ਭੁੱਖ ਲੱਗੇ ਹੋਣੀ ਆ। ਆਪਾਂ ਇੱਕ ਵਾਰ ਖਾ ਕੇ ਕਹਿ ਦਿੰਦੇ ਹਾਂ ਵੀ ਆਨੰਦ ਆ ਗਿਆ, ਤੇ ਜਦੋਂ ਭੁੱਖ ਲੱਗ ਜਾਂਦੀ ਹੈ ਉਦੋਂ ਆਨੰਦ ਕਿਤੇ ਹੀ ਚਲੇ ਜਾਂਦਾ। ਸੋਹਣੇ ਕੱਪੜੇ ਪਾ ਲੈਂਦੇ ਹਾਂ, ਚਾਅ ਤਾਂ ਰਹਿੰਦਾ ਸਾਨੂੰ ਕੁਝ ਕੁ ਪਲ, ਭਾਵੇਂ ਇੱਕ ਦਿਨ ਪੂਰਾ ਪਾਈ ਰੱਖੀਏ ਨਵੇਂ ਕੱਪੜਿਆਂ ਦਾ, ਨਵੇਂ ਗਹਿਣਿਆਂ ਦਾ, ਹਰ ਇੱਕ ਚੀਜ਼ ਦਾ, ਭਾਵੇਂ ਨਵੀਂ ਗੱਡੀ ਹੋਵੇ, ਘਰ ਹੋਵੇ, ਕੁਝ ਵੀ ਹੋਵੇ, ਕੁਝ ਦਿਨਾਂ ਤੱਕ, ਕੁਝ ਘੰਟਿਆਂ ਤੱਕ, ਕੁਝ ਪਲਾਂ ਤੱਕ ਉਹ ਸਕੂਨ ਦਿੰਦਾ ਹੈ, ਆਨੰਦ ਦਿੰਦਾ ਹੈ, ਪਰ ਸਦਾ ਨਹੀਂ। ਤੇ ਜਿਹੜਾ ਆਨੰਦ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਣੀ ਵਿੱਚ ਫਰਮਾ ਰਹੇ ਨੇ, ਇਹ ਉਹ ਆਨੰਦ ਹੈ ਜੇ ਜੀਵਨ ਦੇ ਵਿੱਚ ਇੱਕ ਵਾਰ ਆ ਜਾਵੇ ਨਾ, ਫਿਰ ਤਾਂ ਭਾਵੇਂ ਸਿਰ ਦੇ ਉੱਤੇ ਆਰੇ ਵੀ ਚੱਲ ਜਾਣ, ਉਹ ਆਨੰਦ ਨਹੀਂ ਖਤਮ ਹੁੰਦਾ। ਖੋਪਰ ਉਤਰ ਜਾਣ, ਉਹ ਆਨੰਦ ਨਹੀਂ ਖਤਮ ਹੁੰਦਾ। ਬੰਦ ਬੰਦ ਕੱਟੇ ਜਾਣ, ਆਨੰਦ ਨਹੀਂ ਖਤਮ ਹੁੰਦਾ। ਪਿਤਾ ਸਾਹਮਣੇ ਪੁੱਤਰ ਦਾ ਕਲੇਜਾ ਕੱਢ ਕੇ ਮੂੰਹ ਦੇ ਵਿੱਚ ਪਾ ਦਿੱਤਾ ਜਾਵੇ, ਉਹ ਆਨੰਦ ਨਹੀਂ ਖਤਮ ਹੁੰਦਾ। ਗੁਰੂ ਪਿਆਰਿਓ, ਮਾਵਾਂ ਦੇ ਸਾਹਮਣੇ ਬੱਚਿਆਂ ਦੇ ਟੋਟੇ ਕਰ ਕਰਕੇ ਗਲਾਂ ਦੇ ਵਿੱਚ ਹਾਰ ਪਾ ਕੇ ਮਾਤਾਵਾਂ ਨੂੰ ਇੱਕ ਇੱਕ ਖੰਨੀ ਰੋਟੀ ਤੇ ਗੁਜ਼ਾਰਾ ਕਰਨ ਦੇ ਲਈ, ਅੱਧੀ ਅੱਧੀ ਰੋਟੀ ਤੇ ਪ੍ਰਸ਼ਾਦੇ ਤੇ ਗੁਜ਼ਾਰਾ ਕਰਨ ਲਈ ਆਖਿਆ ਜਾਵੇ, ਪਰ ਜਦੋਂ ਉਹ ਆਨੰਦ ਚੜ੍ਹ ਜਾਵੇ ਨਾ, ਫਿਰ ਉਹ ਆਨੰਦ ਖਤਮ ਨਹੀਂ ਕੀਤਾ ਜਾ ਸਕਦਾ। ਇਹ ਹੈ ਆਨੰਦ। ਜਦੋਂ ਇੱਕ ਵਾਰ ਸਤਿਗੁਰ ਕਿਰਪਾ ਕਰ ਦੇਵੇ, ਮਿਹਰ ਕਰ ਦੇਵੇ, ਆਨੰਦ ਬਖਸ਼ ਦੇਵੇ ਨਾ, ਫਿਰ ਦੁਨੀਆ ਦੀ ਕੋਈ ਵੀ ਤਾਕਤ ਇਸ ਆਨੰਦ ਨੂੰ ਖਤਮ ਨਹੀਂ ਕਰ ਸਕਦੀ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ, ਭਾਈ ਇਹ ਸਦਾ ਰੂਪੀ ਆਨੰਦ ਹੈ ਨਾ ਜਿਹੜਾ, ਇਹ ਗੁਰੂ ਕੋਲ ਜਾ ਕੇ ਮਿਲਦਾ ਹੈ। ਤਾਂਹੀਓ ਕਹਿ ਰਹੇ ਨੇ ਨਾ, ਆਨੰਦ ਭਇਆ ਮੇਰੀ ਮਾਏ, ਹੇ ਮੇਰੀ ਮਾਂ, ਮੇਰੇ ਜੀਵਨ ਦੇ ਵਿੱਚ ਆਨੰਦ ਭਇਆ ਹੈ, ਭਾਵ ਆ ਗਿਆ ਹੈ। ਆਨੰਦ ਆਇਆ ਕਿਵੇਂ? ਸਤਿਗੁਰੂ ਮੈਂ ਪਾਇਆ, ਸਤਿਗੁਰ ਜੀ ਮੈਨੂੰ ਮਿਲ ਪਏ ਹਨ। ਤੇ ਗੁਰੂ ਪਿਆਰਿਓ, ਜਿਨ੍ਹਾਂ ਨੂੰ ਸਤਿਗੁਰ ਮਿਲ ਜਾਵੇ ਉਹਨਾਂ ਨੂੰ ਰੱਬ ਮਿਲ ਜਾਂਦਾ ਹੈ, ਉਹ ਰੱਬ ਨਾਲ ਇੱਕ ਮਿੱਕ ਹੋ ਜਾਂਦੇ ਹਨ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵੱਜੀਆਂ ਵਾਧਾਈਆਂ। ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਕਹਿੰਦੇ, ਜਿਹੜਾ ਸਤਿਗੁਰ ਹੈ, ਇਹ ਸਤਿਗੁਰ ਮੇਰੇ ਜੀਵਨ ਦੇ ਵਿੱਚ ਜਦੋਂ ਵਸਿਆ ਨਾ, ਤਾਂ ਸਹਿਜ ਆ ਗਿਆ ਮੇਰੇ ਜੀਵਨ ਦੇ ਵਿੱਚ। ਇਹ ਜਿਹੜਾ ਮੇਰਾ ਮਨ ਸੀ ਜਿਹੜਾ ਭਟਕਦਾ ਫਿਰਦਾ ਸੀ, ਕਬਹੂ ਜੀੜਾ ਊਬ ਚੜਤ ਹੈ, ਕਬਹੂ ਜਾਏ ਪਿਆਲੇ, ਲੋਭੀ ਜੀੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾ ਪਾਲੇ। ਇਹ ਮੇਰਾ ਜਿਹੜਾ ਜੀ ਜੀੜਾ ਸੀ, ਮਨ ਸੀ, ਇਹ ਟਿਕਦਾ ਨਹੀਂ ਸੀ, ਇਹ ਕਦੀ ਕਿਤੇ ਕਦੀ ਕਿਤੇ, ਇਹਨੂੰ ਟਿਕਾ ਨਹੀਂ ਸੀ। ਪਰ ਜਦੋਂ ਮੇਰਾ ਸਤਿਗੁਰ ਮੈਨੂੰ ਮਿਲਿਆ, ਮੇਰੇ ਜੀਵਨ ਦੇ ਵਿੱਚ ਸਭ ਤੋਂ ਪਹਿਲਾਂ ਮੇਰੇ ਮਨ ਨੂੰ ਟਿਕਾ ਆਇਆ। ਮੇਰਾ ਮਨ ਜਿਹੜਾ ਭਟਕਦਾ ਫਿਰਦਾ ਸੀ ਨਾ, ਇਹ ਭਟਕਣੋਂ ਹਟ ਗਿਆ। ਮਨ ਵੱਜੀਆਂ ਵਧਾਈਆਂ, ਮਨ ਦੇ ਵਿੱਚ ਵਾਜਾ ਵਧਾਈਆਂ ਵੱਜਣ ਲੱਗ ਗਈਆਂ, ਖੁਸ਼ੀਆਂ ਖੇੜੇ, ਆਨੰਦ ਆ ਗਿਆ ਮੇਰੇ ਮਨ ਦੇ ਵਿੱਚ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਇਹ ਪੰਕਤੀਆਂ ਨੂੰ ਸਮਝਣ ਦਾ ਯਤਨ ਕਰਿਓ। ਰਾਗ ਰਤਨ ਪਰਵਾਰ ਪਰੀਆਂ, ਰਾਗ ਰਤਨ ਤੇ ਉਹਦੇ ਪਰਿਵਾਰ ਦਾ ਜ਼ਿਕਰ ਕੀਤਾ ਗਿਆ। ਗੁਰੂ ਪਿਆਰਿਓ, ਜਿਵੇਂ ਆਪਾਂ ਇਨਸਾਨ ਆ ਨਾ, ਆਪਣੇ ਇਨਸਾਨਾਂ ਦੇ ਪਰਿਵਾਰ ਨੇ, ਮਾਤਾ ਪਿਤਾ, ਭੈਣ ਭਰਾ, ਬੱਚੇ, ਘਰ ਵਾਲੀ, ਸਾਕ ਸੰਬੰਧੀ ਰਿਸ਼ਤੇਦਾਰ, ਇੱਕ ਪਰਿਵਾਰ ਹੈ ਨਾ ਸਾਡਾ। ਪੰਛੀਆਂ ਦਾ ਵੀ ਪਰਿਵਾਰ ਹੈ, ਜਾਨਵਰਾਂ ਦਾ ਵੀ ਪਰਿਵਾਰ ਹੁੰਦਾ। ਉਹ ਗੱਲ ਵੱਖਰੀ ਹੈ ਕਿ ਸਮਾਂ ਪਾ ਕੇ ਵਿਛੜ ਜਾਂਦੇ ਨੇ। ਇਹ ਪਰਿਵਾਰ ਹੈ ਨਾ ਜਿਹੜਾ, ਇਹ ਕੇਵਲ ਤੇ ਕੇਵਲ ਮਨੁੱਖਾਂ ਦਾ, ਜਾਨਵਰਾਂ ਦਾ, ਪਸ਼ੂ ਪੰਛੀਆਂ ਦਾ ਨਹੀਂ। ਸਤਿਗੁਰੂ ਕਹਿ ਰਹੇ ਨੇ ਰਾਗ ਤੇ ਰਾਗਣੀਆਂ ਦਾ ਵੀ ਪਰਿਵਾਰ ਹੈ। ਰਾਗ ਆਪਾਂ ਸਾਰੇ ਜਾਣਦੇ ਹਾਂ, ਕੋਈ ਵੀ ਸਾਜ਼ ਹੈ, ਕੋਈ ਹੱਥਾਂ ਨਾਲ ਵਜਾਉਣ ਵਾਲਾ, ਕੋਈ ਮੂੰਹ ਨਾਲ ਵਜਾਉਣ ਵਾਲਾ, ਪੰਜ ਤਰ੍ਹਾਂ ਦੇ ਸਾਜ਼ ਨੇ ਇਹ ਦੁਨੀਆ ਦੇ ਉੱਤੇ ਜਿਹੜੇ ਕਿਸੇ ਨਾ ਕਿਸੇ ਤਰੀਕੇ ਬਣ ਵਜਾਏ ਜਾਂਦੇ ਨੇ। ਇਹ ਜਿਹੜੇ ਸਾਜ਼ ਨੇ, ਇਹਨਾਂ ਦਾ ਵੀ ਇੱਕ ਪਰਿਵਾਰ ਹੈ। ਇਹਦੇ ਵਿੱਚ ਜੇ ਰਾਗ ਨੇ ਤਾਂ ਰਾਗ ਦੀਆਂ ਰਾਗਣੀਆਂ ਨੇ, ਉਹਨਾਂ ਦੇ ਵੀ ਧੀਆਂ ਪੁੱਤਰ ਨੇ ਅੱਗੇ। ਰਾਗਾਂ ਦੇ ਵਿੱਚ ਵੀ ਆਪਣਾ ਇੱਕ ਪਰਿਵਾਰ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਸ਼ਬਦ ਨੂੰ, ਨਾਮ ਨੂੰ ਗਾਉਣ ਦੇ ਲਈ ਇਹ ਰਾਗ ਰਤਨ ਪਰਿਵਾਰ ਪਰੀਆਂ ਸਮੇਤ, ਪਰੀਆਂ ਮਤਲਬ ਰਾਣੀਆਂ ਸਮੇਤ, ਇਹ ਜਿੰਨੇ ਵੀ ਰਾਗ ਨੇ, ਰਾਗਣੀਆਂ ਨੇ, ਆਪਣੇ ਪਰਿਵਾਰ ਸਮੇਤ ਰੱਬ ਨੂੰ ਗਾਉਣ ਆ ਗਏ।
ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਆ ਗਏ। ਆਪਾਂ ਦੁਨੀਆ 'ਤੇ ਵੇਖਦੇ ਹਾਂ, ਬਹੁਤ ਸਾਰੇ ਰਾਗ ਰਾਗਣੀਆਂ ਨੇ ਜਿਹੜੇ ਦੁਨੀਆ ਵਜਾਉਂਦੀ ਹੈ। ਕੋਈ ਗੀਤਾਂ ਦੇ ਵਿੱਚ ਵਜਾਉਂਦਾ ਹੈ, ਕੋਈ ਲੋਕ ਨਾਚ ਦੇ ਵਿੱਚ ਵਜਾਉਂਦਾ ਹੈ ਰਾਗਾਂ ਨੂੰ, ਕੋਈ ਕਿਵੇਂ ਵਰਤਦਾ, ਕੋਈ ਕਿਵੇਂ ਵਰਤਦਾ। ਆਪਾਂ ਵੇਖਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਵੀ ਰਾਗਾਂ ਦੀ ਵਰਤੋਂ ਕੀਤੀ ਗਈ ਹੈ। ਇਕੱਤੀ ਰਾਗ ਨੇ, ਇਕੱਤੀ ਰਾਗਾਂ ਨੂੰ ਜਦੋਂ ਗੁਰੂ ਘਰ ਦੇ ਵਿੱਚ ਗਾਇਆ ਜਾਂਦਾ ਹੈ ਜਾਂ ਵਜਾਇਆ ਜਾਂਦਾ ਹੈ ਤਾਂ ਸਿਰਫ ਤੇ ਸਿਰਫ Gurbani ਦੇ ਮਾਧਿਅਮ ਰਾਹੀਂ ਗਾਇਆ ਜਾਂਦਾ ਹੈ, Gurbani ਨੂੰ ਮੁੱਖ ਰੱਖ ਕੇ ਗਾਇਆ ਜਾਂਦਾ ਹੈ। ਤੇ ਗੁਰੂ ਪਿਆਰਿਓ, ਉਹ ਜਿਹੜੇ ਰਾਗ ਜਾਂ ਰਾਗਣੀਆਂ ਨੇ ਜਿਨ੍ਹਾਂ ਨੂੰ ਲੋਕ ਗੀਤਾਂ ਰਾਹੀਂ ਗੰਦੇ ਹੋਣ, ਚੰਗੇ ਹੋਣ, ਭੈੜੇ ਹੋਣ, ਨਾ ਹੋਣ, ਉਹਨਾਂ ਦੇ ਵਿੱਚ ਗਾਉਂਦੇ ਆ, ਪਰ ਇਹ ਜਿਹੜੇ ਰਾਗ ਨੇ ਇਕੱਠੇ ਹੋ ਕੇ ਪਰਿਵਾਰ ਸਮੇਤ ਇਹ ਅੱਜ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਸਿਫਤ ਸਲਾਹ ਕਰਨ ਆਏ ਨੇ। ਇੱਥੇ ਆਖਿਆ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਸਤਿਗੁਰ ਹਦਾਇਤ ਕਰਦੇ ਨੇ ਨਾ ਰਾਗਾਂ ਰਾਗਣੀਆਂ ਨੂੰ ਕਿ ਜੇ ਸ਼ਬਦ ਗਾਉਣਾ ਤਾਂ ਹਰੀ ਕੇਰਾ ਗਾਓ, ਰੱਬ ਦਾ ਗਾਓ। ਜਿੰਨੀ ਮਨ ਵਸਾਇਆ ਤੇ ਜਿਨ੍ਹਾਂ ਨੇ ਮਨ ਵਿੱਚ ਵਸਾ ਲਿਆ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਫਿਰ ਉਹਨਾਂ ਮਨੁੱਖਾਂ ਦੇ ਜੀਵਨ ਦੇ ਵਿੱਚ ਆਨੰਦ ਹੀ ਆਨੰਦ ਪੈਦਾ ਹੋ ਜਾਂਦਾ ਹੈ। ਤੇ ਗੁਰੂ ਪਿਆਰਿਓ, ਆਨੰਦ ਦੀ ਜੇ ਵਿਆਖਿਆ ਕਰੀਏ ਤਾਂ ਬੜੀ ਲੰਬੀ ਚੌੜੀ ਵਿਆਖਿਆ ਹੋਏਗੀ, ਕਿਉਂਕਿ ਜਿਨ੍ਹਾਂ ਨੇ ਜੀਵਨ ਦੇ ਵਿੱਚ ਗੁਰੂ ਨੂੰ ਧਿਆਇਆ, ਗੁਰੂ ਨੂੰ ਜਪਿਆ, ਗੁਰੂ ਦਾ ਰੂਪ ਬਣ ਕੇ ਉਹਨਾਂ ਦੇ ਜੀਵਨ ਦੇ ਵਿੱਚ ਐਸਾ ਆਨੰਦ ਆਇਆ, ਉਹ ਆਨੰਦ ਨੂੰ ਕੋਈ ਵੀ ਖਤਮ ਨਹੀਂ ਕਰ ਸਕਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤਾਂ ਖੁਦ ਸਤਿਗੁਰ ਸਨ, ਜਿਹੜੇ ਸਤਿਗੁਰਾਂ ਨਾਲ ਜੁੜ ਗਏ, ਉਹਨਾਂ ਦੇ ਜੀਵਨ ਦੇ ਵਿੱਚ ਸਤਿਗੁਰਾਂ ਦੇ ਦਰਸ਼ਨ ਕਰਕੇ, ਸਤਿਗੁਰਾਂ ਦੇ ਪ੍ਰਵਚਨ ਸੁਣ ਕੇ, ਸਤਿਗੁਰਾਂ ਨਾਲ ਜੋ ਰਹਿ ਕੇ ਆਨੰਦ ਆਇਆ ਨਾ, ਫਿਰ ਗੁਰੂ ਪਿਆਰਿਓ ਉਹ ਆਨੰਦ ਦੀ ਬਦੌਲਤ ਹੀ ਫਿਰ ਸਤਿਗੁਰਾਂ ਦੇ ਨਾਲ ਮਿਲ ਕੇ ਦਸ ਦਸ ਲੱਖ ਫੌਜਾਂ ਦੇ ਮੁਕਾਬਲੇ ਵੀ ਕੀਤੇ। ਇਹ ਜਿਹੜਾ ਆਨੰਦ ਹੈ, ਇਹ ਆਨੰਦ ਸਦਾ ਰਹਿਣ ਵਾਲਾ ਹੈ। ਇਹ ਉਹ ਆਨੰਦ ਨਹੀਂ ਵੀ ਇੱਕ ਵਾਰ ਆਨੰਦ ਆਇਆ ਤੇ ਖਤਮ ਹੋ ਗਿਆ। ਸੋ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ AnnadSahib ਦੇ ਵਿੱਚ ਇਹੀ ਸਮਝਾਉਣਾ ਕਰਦੇ ਨੇ, ਭਾਈ ਗੁਰੂ ਨੂੰ ਮਿਲੋ, ਗੁਰੂ ਨੂੰ ਜਪੋ, ਗੁਰੂ ਵਾਲੇ ਬਣ ਜਾਓ, ਇਹ ਜੀਵਨ ਦੇ ਵਿੱਚ ਸਭ ਤੋਂ ਵੱਡਾ ਆਨੰਦ ਹੈ। ਸੋ ਗੁਰੂ ਪਿਆਰਿਓ, ਸਤਿਗੁਰ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹ AnnadSahib ਜੀ ਦੀ ਪਹਿਲੀ ਪੌੜੀ ਸੀ ਜਿਸ ਦੀ ਆਪ ਜੀ ਦੇ ਨਾਲ ਵਿਆਖਿਆ ਕੀਤੀ ਗਈ ਹੈ। ਕੱਲ੍ਹ ਨੂੰ ਆਪਾਂ ਅਗਲੀ ਪੌੜੀ ਦੀ ਵਿਆਖਿਆ ਕਰਾਂਗੇ ਜੋ ਦੂਜੀ ਪੌੜੀ ਹੈ। ਕੁੱਲ ਚਾਲੀ ਪੌੜੀਆਂ ਨੇ, ਜਿਸ ਪੌੜੀਆਂ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਬੜਾ ਖੂਬਸੂਰਤ ਪੈਗਾਮ ਦਿੰਦੇ ਨੇ, ਬੜਾ ਖੂਬਸੂਰਤ ਸਾਨੂੰ ਸੱਚੇ ਪਾਤਸ਼ਾਹ ਜੀ ਇੱਕ ਆਨੰਦ ਬਾਰੇ ਸਮਝਾਉਣਾ ਕਰਦੇ ਨੇ। ਇਸ ਦੀ ਵਿਆਖਿਆ ਆਪਾਂ ਕਰਾਂਗੇ।